ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਖਿਆ ਗਿਆ ਕਿ ਘਰਾਂ ਦੇ ਵਿੱਚ ਵੀ ਲੋਕ ਜਿਹੜੇ ਨੇ ਉਹ ਸੇਫ ਨਹੀਂ ਹਨ। ਦੇਖ ਸਕਦੇ ਹੋ ਕਿ ਸੀਸੀਟੀਵੀ ਦੇ ਵਿੱਚ ਇੱਕ ਜਿਹੜੀ ਕਲਿੱਪ ਉਹ ਸਾਹਮਣੇ ਆਉਂਦੀ ਆ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਸੇ ਦੇ ਘਰ ਦੇ ਬਾਹਰ ਆ ਕੇ ਖੜੇ ਹੁੰਦੇ ਨੇ, ਤਾਂ ਉਹਨਾਂ ਦੇ ਕੋਲੋਂ ਕਿਸੇ ਦਾ ਪਤਾ ਪੁੱਛਦੇ ਨੇ। ਪਤਾ ਪੁੱਛਣ ਤੋਂ ਬਾਅਦ ਅਚਾਨਕ ਹੀ ਜਿਹੜੀ ਔਰਤ ਖੜੀ ਹੁੰਦੀ ਹੈ ਦਰਵਾਜ਼ੇ ਤੇ, ਉਸ ਦੀਆਂ ਵਾਲੀਆਂ ਝਪਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਦੇਖਣ ਵਾਲੀ ਗੱਲ ਇਹ ਹੈ ਕਿ ਲੋਕ ਜਿਹੜੇ ਨੇ ਹੁਣ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈ। ਤਾਂ ਸੀਸੀਟੀਵੀ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਤਾਂ police ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੋਟਰਸਾਈਕਲ ਤੇ ਰਿਹਾ, ਇੱਕ ਅੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬਲਵਿੰਦਰ ਦੇ ਉਹਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦੇ। ਮੈਂ ਕਿਹਾ ਤੁਸੀਂ ਸਾਨੂੰ ਨਹੀਂ ਪਤਾ ਹੈਗਾ, ਜਿੱਥੇ ਹੈਗੇ ਤੇ ਲੱਭ ਲਓ। ਮੁੜ ਕੇ ਚੱਲ ਗਿਆ ਇੱਧਰ ਨੂੰ, ਫੇਰ ਆਇਆ, ਫੇਰ ਸਿੱਧਾ ਲੰਘ ਗਿਆ ਤੇ ਫੇਰ ਆਇਆ ਦੁਬਾਰਾ ਇੱਥੇ ਖਲੋ ਗਿਆ ਆਣ ਕੇ ਤੇ ਫਿਰ ਕਹਿੰਦਾ ਵੀ ਪਾਣੀ ਪਿਆਓ। ਮੈਂ ਕਿਹਾ ਜੀ ਪਾਣੀ ਆ, ਵਹੁਟੀ ਲਾਗੇ ਖਲੋਤੀ ਸੀ ਤੇ ਕਹਿੰਦੀ ਤੂੰ ਪਿੱਛੇ ਰਹਿ, ਅਸੀਂ ਪਾਣੀ ਤੈਨੂੰ ਪਿਆ ਦਿੰਦੇ ਆ। ਮੁੜ ਕੇ ਕਹਿੰਦਾ ਤੈਨੂੰ ਦੋ ਫੁਲਕੇ ਖਵਾ ਦੋ ਤੇ ਕਹਿੰਦੀ ਤੂੰ ਬਾਹਰ ਤੇ ਰਹਿ, ਬਾਹਰ ਜਾਏਂਗਾ ਤੇ ਫੇਰ ਹੀ ਫੁਲਕੇ ਦਿਆਂਗੇ ਨਾ। ਤੇ ਮੁੜ ਕੇ ਮੈਂ ਤੇ ਕੁਰਸੀ ਤੇ ਬੈਠੀ ਸੀ, ਮੈਂ ਤੇ ਉੱਠੀ ਨਹੀਂ। ਤੇ ਮੁੜ ਕੇ ਆਇਆ ਤੇ ਫਿਰ ਰਕਬਾ ਮਾਰ ਕੇ ਤੇ ਬਾੜੀਆਂ ਲਾ ਕੇ ਲੈ ਗਿਆ। police ਨੂੰ ਤੇ ਇਹੀ ਕਹਿੰਦੇ ਵੀ ਉਹਦੇ ਹੱਥ ਹੀ ਵੱਢ ਦੇਣ ਉਹਦੇ, ਮੈਂ ਤੇ ਇਹੀ ਕਹਿੰਦੀ ਹਾਂ।
ਇਹ ਮੇਰੇ ਵੱਡੇ ਭਰਜਾਈ ਹੈ ਨਾ, ਇਹ 1 ਵਜੇ ਨਾਲ ਸਮਾਂ, 1 ਵਜੇ ਲਗਭਗ 1 ਵਜੇ ਦਾ ਸਮਾਂ ਹੀ ਇੱਥੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੁੰਡੇ ਆਏ ਆ। ਉਹ ਪਹਿਲਾਂ ਤਾਂ ਇਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਫਲਾਣੇ ਦਾ ਘਰ ਕਿੱਥੇ ਆ, ਤੇ ਇਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ, ਉਹ ਅੱਗੇ ਚੱਲ ਗਏ ਆ। ਦੁਬਾਰਾ ਫਿਰ ਵਾਪਸ ਆਏ ਆ, ਉੱਥੇ ਖਿਲਾਰ ਕੇ ਅਗਲੇ ਪਾਸੇ ਮੋਟਰਸਾਈਕਲ ਖਿਲਾਰ ਕੇ ਉਹ ਫਿਰ ਦੁਬਾਰਾ ਆਏ ਆ। ਉਹਨਾਂ ਨੇ ਫਿਰ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਨਹੀਂ ਸਾਨੂੰ ਪਾਣੀ ਪੀਣਾ ਵਾ, ਤੇ ਇਹ ਪਾਣੀ ਪਾਣੀ ਇਹ ਕਹਿੰਦੇ ਬਾਹਰ ਹੋਵੋ ਉੱਥੋਂ। ਤੇ ਇਹਨਾਂ ਨੇ ਮੁੜ ਕੇ ਫਿਰ ਇਹਨਾਂ ਨੇ ਕਿਹਾ ਵੀ ਨਹੀਂ ਅਸੀਂ ਰੋਟੀ ਵੀ ਖਾਣੀ ਇੱਧਰ। ਇਹ ਅੰਦਰ ਵੜੀ ਜਾਂਦੇ ਸੀ ਦੋਵੇਂ ਜਾਣੇ, ਇਹ ਇੱਕ ਜਣਾ ਅੰਦਰ ਸੀ ਤੇ ਇੱਕ ਜਣਾ ਮੋਟਰਸਾਈਕਲ ਬਾਹਰ ਲੱਗਾ ਸੀ। ਉਹ ਮੋਟਰਸਾਈਕਲ ਸਟਾਰਟ ਸੀ, ਮੋਟਰਸਾਈਕਲ ਦੇ ਉੱਤੇ ਰਿਹਾ ਤੇ ਇਹ ਬਾਹਰ ਨਾ ਜਾਣ ਤੇ ਇਹਨਾਂ ਨੇ ਸਾਡੀ ਨੂੰਹ ਰਾਣੀ ਕਹਿੰਦੀ ਵੀ ਤੁਸੀਂ ਬਾਹਰ ਨਿਕਲਦੇ ਨਹੀਂ ਨਿਕਲਦੇ। ਇਹਨਾਂ ਨੇ ਮਤਲਬ ਆਵਾਜ਼ ਮਾਰੀ, ਕਹਿੰਦੇ ਡੈਡੀ ਜੀ ਆਇਓ ਜਲਦੀ, ਡੈਡੀ ਜੀ ਆਇਓ ਜਲਦੀ। ਉਹਨਾਂ ਨੇ ਮਤਲਬ ਜਦੋਂ ਇੰਨੀ ਗੱਲ ਕਹੀ ਨਾ ਇਹਨਾਂ ਨੇ, ਤੇ ਉਹਨਾਂ ਨੇ ਦਬਾ ਦਬਾ ਇਹਨਾਂ ਨੇ ਬਾਲੀਆਂ ਖੋਲ ਕੇ ਮਤਲਬ ਖਿੱਚੀ ਮਾਰੀ ਆ ਤੇ ਦਬਾ ਦਬ ਮੋਟਰਸਾਈਕਲ ਤੇ ਬੈਠ ਕੇ ਤੇ ਚਲੇ ਗਏ ਆ। ਇਹਨਾਂ ਨੇ ਰੋਲਾ ਰੋਲਾ ਬੜਾ ਪਾਇਆ ਮਗਰ, ਪਰ ਉਹ ਡੜਵਾ ਰੋਡ ਨੂੰ ਇੱਧਰ ਨੂੰ ਨਿਕਲ ਗਏ ਆ। ਉਹਨਾਂ ਨੇ ਸਾਰੇ ਸੀਸੀ ਕੈਮਰੇ ਸਾਰੇ ਹਵਾਲੇ ਆ, ਸਭ ਕੁਝ ਦੇਖਿਆ ਉਹਨਾਂ ਨੇ। ਉਹਨਾਂ ਨੇ ਸਾਨੂੰ ਪੂਰਾ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਆਸ਼ਵਾਸਨ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਆ ਜਿਹੜੀ ਵਾਰਦਾਤ ਹੋਈ ਆ ਇਹਦਾ ਮਤਲਬ ਕੋਈ ਤੋਂ ਕੋਈ ਹੱਲ ਜ਼ਰੂਰ ਨਿਕਾਲਾਂਗੇ। ਪਰ ਇੱਥੇ ਚੋਰੀਆਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ, ਮੋਟਰਸਾਈਕਲ ਚੁੱਕੇ ਜਾਂਦੇ ਆ। ਇੱਥੇ ਮੇਰਾ ਫਰੈਂਡ ਸੀ ਆ, ਪਿਛਲੇ 2 ਮਹੀਨੇ ਹੋ ਗਿਆ ਉਹਦਾ ਮੋਟਰਸਾਈਕਲ ਚੁੱਕਿਆ ਗਿਆ, ਉਹ ਵੀ ਸੀਸੀ ਕੈਮਰੇ ਵਿੱਚ ਆ ਗਿਆ ਸੀ, ਪਰ ਅੱਜ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ ਉਹਨਾਂ ਦਾ ਵੀ। ਹੋਰ ਵੀ ਬੜੀਆਂ ਚੋਰੀਆਂ ਹੁੰਦੀਆਂ, ਦਿਨੇ ਦਿਹਾੜੇ ਸਭ ਕੁਝ ਹੋ ਰਿਹਾ।
Sher E Punjab News ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।